माननीय पुलिस कमिश्नर अमरिंदर सादा गुरप्रीत सिंह पुल्ला साहब 안내 하다 ਤਾ ਅਨਸਾਰ ਜੋ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਵਿੱਚ ਡਰਾਈਵ ਚੱਲ ਰਹੀ ਹੈ ਅਗੇਂਸਟ ਡਰੱਗਸ ਉਹਦੇ ਚ ਅਸੀਂ 5 ਬੰਦੇ ਅਰੈਸਟ ਕੀਤੇ ਹੈ ਜੁਗਰਾਤ ਸਿੰਘ son of ਪੰਜਾਬ ਸਿੰਘ ਨਵਰਾਤ ਸਿੰਘ son of ਪੰਜਾਬ ਸਿੰਘ ਦਿਲਪ੍ਰੀਤ ਸਿੰਘ son of ਇੰਦਰਜੀਤ ਸਿੰਘ ਸਿਮਰਨਜੀਤ ਕੌਰ wife of ਪੰਜਾਬ ਸਿੰਘ ਤੇ ਮਨਜੀਤ ਸਿੰਘ ਲਾਇਸ ਪੋਲਾ ਅਸੀਂ ਇਹਨਾਂ ਤੋਂ 550 530 ਗ੍ਰਾਮ ਇਹ ਰਿੰਨ ਕਵਰ ਕੀਤੀ ਹੈ ਇਹਦੇ ਨਾਲ ਨਾਲ ਇਲੈਕਟ੍ਰਿਕ ਕੰਡਾ ਵੀ ਰਿਕਵਰ ਕੀਤਾ ਤੇ ਨਾਲ ਨਾਲ ਅਸੀਂ 10000 ਰੁਪਏ ਡਰਗ ਮਨੀ ਵੀ ਇਨਾ ਤੋਂ ਰਿਕਵਰ ਕੀਤੀ ਹੈ ਜਿਹੜਾ ਜੋਗਰਾਤ ਸਿੰਘ ਨਵਰਾਤ ਸਿੰਘ ਦਿਲਪੀਤ ਸਿੰਘ ਤੇ ਮਨਜੀਤ ਸਿੰਘ ਨੇ ਇਨਾ ਸਾਰਿਆਂ ਦੀ ਉਮਰ 20 ਤੋਂ 25 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਜਿਹੜਾ ਜਿਹੜੀ ਸਿਮਰਨਜੀਤ ਕੌਰ ਹੈ ਉਹਦੀ 43 ਸਾਲ ਦੇ ਲਾਗੇ ਤੱਕ ਦੀ ਉਮਰ ਹੈ ਤੇ ਸਾਰੇ ਜਿਹੜੇ ਕਿਊਸ ਠੇਗੇ ਹੈ 10ਵੀਂ 12ਵੀਂ ਕਲਾਸ ਤੱਕ ਪੜ੍ਹੇ ਹੈ ਇਹ ਇਹਨਾਂ ਨੂੰ ਅਸੀਂ ਚਾਰਟਾ ਪੁਲਿਸ ਨੇ ਰੈਸਟ ਕੀਤਾ ਵਡਾਲੀ ਏਰੀਆ ਦੇ ਲਾਗੇ ਤੇ ਸਾਨੂੰ ਇਨਫੋਰਮੇਸ਼ਨ ਵੀ ਸੀ ਤੇ ਅਸੀਂ ਆਪਣਾ ਨਾਕਾ ਵੀ ਸੈਟਅਪ ਕੀਤਾ ਸੀ ਤੇ ਪੁਲਿਸ ਪਾਰਟੀ ਵੀ ਉਥੇ ਮਸਤੈਦ ਸੀਗੀ ਤੇ ਜਿਵੇਂ ਸਾਨੂੰ ਪਤਾ ਚੱਲਿਆ ਤੇ ਅਸੀਂ ਇਹਨਾਂ ਨੂੰ ਰਾਉਂਡ ਅਪ ਕਰਕੇ ਇਹਨਾਂ ਤੋਂ 530 ਗ੍ਰਾਮ ਹੀਰੋਇਨ ਤੇ ਇਲੈਕਟ੍ਰਿਕ ਕੰਡਾ ਤੇ 10000 ਰੁਪਏ ਡਰਗ ਮਨੀ ਰਿਕਵਰ ਕੀਤੀ ਤੇ ਨਾਲ ਹੀ ਇਹਦੇ ਨਾਲ ਨਾਲ ਅਸੀਂ ਐਫ ਆਈ ਆਰ ਨੰਬਰ 4 ਸਾਤਪੈ 2025 ਅੰਡਰ ਸੈਕਸ਼ਨ 21 ਬੀ ਸੀ 27 ਏ 29685 ਐਨਡੀਪੀ ਐਕਟ ਰਜਿਸਟਰ ਕੀਤੀ ਹੈ ਇਸ ਤੋਂ ਇਲਾਵਾ ਅੰਮ੍ਰਿਤਸਰ ਪੁਲਿਸ ਨੇ ਅ ਪਿਛਲੇ 24 ਘੰਟਿਆਂ ਚ ਤਿੰਨ ਪੀਓ ਵੀ ਅਰੈਸਟ ਕੀਤੇ ਹੈ ਐਫ ਆਈ ਆਰ ਨੰਬਰ 110 ਹੈ ਇਸਲਾਮਾਬਾਦ ਏਰੀਆ ਦੀ ਉਹਦਾ ਪੀਓ ਦਾ ਨਾਮ ਹੈ ਗੌਰਵ ਠਾਕੁਰ ਤੇ ਐਫ ਆਈ ਆਰ ਤੇ ਦੂਸਰੀ ਹੈਗੀ ਹੈ ਮਜੀਠਾ ਰੋਡ ਅੰਮ੍ਰਿਤਸਰ ਦੀ ਐਫ ਆਈ ਆਰ ਹੈ ਪੀਓ ਦਾ ਨਾਮ ਹੈ ਜਤਿੰਦਰ ਸਿੰਘ ਅਲਾਇਸ ਮੋਟਾ ਤੇ ਤੀਸਰੀ ਹੈਗੀ ਹੈ ਥਾਣਾ ਸਦਰ ਦੀ ਐਫ ਆਈ ਆਰ ਹੈ ਤੇ ਪੀਓ ਦਾ ਨਾਮ ਹੈ ਰੋਸ਼ਨ ਲਾਲ ਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਅਮਨ ਕਾਨੂੰਨ ਸ਼ਾਂਤੀ ਬਣਾਈ ਰੱਖਣ ਲਈ ਵਚਨਬੰਦ ਹੈ ਧੰਨਵਾਦ